ਕੁਛ ਤਾਂ ਧੂੰਆਂ ਵੇ, ਕੁਛ ਤਾਂ ਹੜੱਬੇ ਕਰਕੇ ਨਹੀਂ ਕੁਛ ਦਿਖਦਾ ਇੱਥੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਬਈ ਆ ਜਾ ਭੁੱਲ ਦਾ ਕਰਾਂ ਕਰ ਲਈ ਜਿਮ ਜੁਆਇਨ ਜੀ, ਹੁਣ ਸਾਡਾ ਟਾਈਮ ਨਹੀਂ ਲੱਗਣਾ। ਮੈਂ ਨਹੀਂ ਫਿਰ ਸਵੇਰੇ ਉੱਠਿਆ ਜਾਂਦਾ ਸੀ, ਮੈਂ ਕਿਹਾ ਫਿਰ ਕੁਛ ਨਾ ਕੁਛ ਕਰਨਾ ਪਊ। ਜਿਮ ਦੇ ਪੈਸੇ ਫੀਸ ਅਸੀਂ ਭਾਰੀ ਦਿੱਤੀ ਕੱਲ ਸ਼ਾਮ ਨੂੰ ਜਾ ਕੇ ਮੈਂ ਤੇ ਭੁੱਲਰ ਨੇ।
ਕਰ ਲਈ ਹੁਣ ਜਿਮ ਜਵਾਈਨ ਸਾਡਾ ਹੁਣ ਟਾਈਮ ਨਹੀਂ ਲੱਗਣਾ।
ਹੁਣ ਤਾਂ ਫਿਰ ਬਹਾਨੇ ਨਾਲ ਉੱਠ, ਹਾਂ ਉੱਠਣਾ ਹੀ ਪਿਆ ਕਰੂ, ਨਾਲੇ ਵੀਡੀਓ ਬਣ ਜਾ ਕਰਨੀਆਂ, ਨਾਲੇ ਫਿਰ
ਮੇਰੇ ਵੀਰੋ ਕਹਿੰਦੇ ਧੁੰਦ ਆ ਗਈ ਕਹਿੰਦੇ ਠੰਡ।
ਧੁੰਦਾ ਕਿ ਧੂੰਆਂ ਬਾਬਾ ਯਾਰ ਕੁਛ ਪਤਾ ਨਹੀਂ ਲੱਗਦਾ ਹੈ।
ਇਹ ਤਾਂ ਧੁੰਦ ਆ ਬਾਬੇ, ਇਹ ਤਾਂ ਧੁੰਦ ਆ, ਇਹ ਤਾਂ ਧੁੰਦ ਆ।
ਧੁੰਦ ਰਾਤ ਨੂੰ ਉਹਦਾ ਧੂੰਆਂ ਜਾਂਦਾ ਸਾਰਾ।
ਨਹੀਂ ਨਹੀਂ, ਆ ਕੱਲ ਤੂੰ ਹੈ ਨਹੀਂ ਸੀ, ਅਜੇ ਹੁੰਦਾ ਸ਼ਾਮ ਨੂੰ ਆ ਜਾਂਦਾ।
ਤੈਨੂੰ ਠੰਡ ਠੁੰਡ ਤੂੰ ਮੰਨਦੇ ਨਹੀਂ, ਅੱਧੇ ਵਾਲੀ ਪਾਈ ਬੈਠਾ ਕਿ ਠੰਡ ਹੈ ਨਹੀਂ ਅਜੇ।
ਉਹ ਯਾਰ ਸਿਰੇ ਜਵਾ
ਆ ਕੇ ਜੋਬਰਾਂ ਨੇ ਠੰਡੇ ਪਾਣੀ ਨਾਲ ਵੀ ਨਹਾਉਣਾ ਗਾ, ਗੀਜ਼ਰ ਨਹੀਂ ਅਜੇ ਚੱਲਦਾ।
ਠੰਡੇ ਪਾਣੀ ਨਾਲ ਨਹਾਵਾਂਗੇ, ਡੋਲਾ ਫਰ ਫਰ ਕਰੀ ਜਾਂਦਾ।
ਚੱਲ ਚੱਲ ਗਏ ਦਿਖਾਈਏ ਜਿਮ ਅੱਜ।
ਹੈਂ
ਓ ਬਾਬੇ ਓਏ ਆ ਸਾਡੀ ਜਿਮ ਰਿਸ਼ੀ ਫਿਟਨੈਸ ਸੈਂਟਰ। ਲਾਇਆ ਏ ਬਾਈ ਚੋਬਰ ਜਿਮ ਤੇ, ਕਹਿੰਦੇ ਭੁੱਲਰ ਦੇ ਡੌਲੇ ਫਰਕ ਰਹੇ ਆ। ਬਾਬਾ ਕਿਵੇਂ ਲੱਗ ਰਿਹਾ ਤੈਨੂੰ ਜਿਮ ਲਾ ਕੇ ਅੱਜ?
ਆਏ ਕਹਿੰਦੇ ਕੱਲ ਨੂੰ ਹੱਥ ਐਵੇਂ ਹੋਊਗਾ ਤੇ ਐਵੇਂ ਨਹੀਂ ਹੋਣਾ।
ਸਾਰੇ ਬੂਟਾਂ 'ਚ ਸੀਗੇ ਬਾਈ, ਬੂਟਾਂ 'ਚ ਸਾਡੇ ਵਰਗੇ ਦੇਖ ਲਓ
ਓਏ ਸਵੈਗ ਆ ਮਿੱਤਰਾਂ ਦਾ। ਯਾ ਯਾ
ਝਾਕਦੇ ਸੀਗੇ ਸਾਡੇ ਕਣੀ ਵੀ ਆਹ ਕਿਵੇਂ ਚੱਪਲਾਂ ਜੀਆਂ ਵਾਲੇ ਆਈ ਆ।
ਯਾ
ਅਸੀਂ ਤਾਂ ਡਿਫਾਲਟਰ। ਆ ਜਾ ਚੱਲ ਗਏ ਬਾਬਾ ਟਾਈਮ ਨਾਲ। ਡਾਈਟ ਡੂਈਟ ਵੀ ਲੈਣੀ ਆ ਨਾ ਫਿਰ, ਸੇਬ ਕੇਲੇ ਚੀਰੇ ਪਏ ਹੈਗੇ।
ਓ ਯਾ ਬੇਬੀ।
ਪਹਿਲਾਂ ਉਹਦੇ ਬਾਲ ਦੇਖ ਲੈ, ਫੇਰ ਇੰਜੋ ਲਾਈ ਕਿਵੇਂ ਛਤਰ ਮੁਰ ਕਰਕੇ ਹੋਏ ਪਏ ਆ, ਦੇਖ ਦੇਖ ਦੇਖ। ਹੈਂ ਇਹ ਵੀ ਕਹਿੰਦੀ ਆ ਬਾਬਾ, ਕਹਿੰਦੀ ਬੰਦ ਕਰ ਦੇ ਮੈਨੂੰ। ਆ ਜਾ ਕਰਾਂ ਚੱਲ ਗਏ, ਮਿੰਟ ਮਾਰ ਲੇਟ ਹੋਈ ਜਾਂਦੇ ਆ। ਜਿੰਮ ਲਾਈ ਸੀ ਅੱਜ ਤਾਂ ਡੋਲਾ ਪੰਪ ਹੋਈ ਜਾਂਦਾ, ਛੇਤੀ ਕਰ ਆ ਜਾ। ਲਓ ਬਾਬੇ ਹੋ ਗਏ ਤਿਆਰ ਕੰਮ ਤੇ ਜਾਣ ਵਾਸਤੇ, ਤੇ ਮੈਂ ਆਪਦੀ ਕਿੱਟ ਵੀ ਨਾਲ ਚੱਕ ਲਈ ਕਿਉਂਕਿ ਘਰੇ ਜਾਣਾ ਫਿਰ ਵਰਦੀ ਬਹੁਤ ਖਰਾਬ ਹੋਈ ਪਈ ਹੈਗੀ, ਤੇ ਵਰਦੀ ਸਾਨੂੰ ਸ਼ਾਇਦ ਅੱਜ ਨਵੀਂ ਵੀ ਵਰਦੀ ਮਿਲ ਜੇ,
ਨਵੀਂ ਤਾਂ ਆਈ ਪਈ ਆ ਪਰ ਦਿੰਦੇ ਨਹੀਂ ਹੈ ਨਾ।
ਦੇ ਦੇਣਗੇ। ਤੂੰ ਆ ਜਾ ਚੱਲ ਗਏ, ਆ ਜਾ ਆ ਜਾ ਕਰਾ ਜਲਦੀ ਚੱਲੀਏ।
ਉਹ ਭਰਾਵਾ ਨਹੀਂ ਦਿੰਦੇ ਉਹ ਨਹੀਂ ਮੰਨਣਾ।
ਤੇ ਹਰਪਾਲ ਰਾਤ ਦਾ ਹੀ ਘਰੇ ਗਿਆ ਹੋਇਆ, ਰੀਲਾਂ ਕੱਲ ਵੀ ਨਹੀਂ ਬਣੀਆਂ, ਅੱਜ ਵੀ ਨਹੀਂ ਬਣੀਆਂ। ਕੰਮ ਅਸੀਂ ਥੋੜਾ ਢਿੱਲਾ ਕਰੀ ਬੈਠੇ ਆ।
ਉਹ ਕਹਿੰਦੇ ਆਪਾਂ ਕਹਿੰਦੇ ਕਿੰਨੇ ਦਿਨਾਂ ਤਿਆਰ ਕਰਦਾ।
ਮੈਨੂੰ ਲੱਗਦਾ ਕਮਰੇ ਦਾ ਕਿਰਾਇਆ ਅਸੀਂ ਐਵੇਂ ਹੀ ਭਰੀ ਜਾਂਦੇ ਆ। ਜਿਹੜੇ ਕੰਮ ਨੂੰ ਅਸੀਂ ਰਹਿਣ ਵਾਸਤੇ ਰਹੇ ਹਾਂ ਇੱਥੇ, ਉਹ ਕੰਮ ਅਸੀਂ ਕਰ ਨਹੀਂ ਰਹੇ ਅਸਲੀ 'ਚ। ਆ ਜਾ ਕਰਾਂ ਮੁੰਡਿਆ, ਆ ਜਾਓ ਉਸਤਾਦ ਜੀ। ਬਾਬਾ ਮੈਨੂੰ ਲੱਗਦਾ ਵੀ ਜਿੰਮ ਦੇ ਨਾਲ ਨਾਲ ਹੁਣ ਤੁਸੀਂ ਕੋਈ ਫਰੂਟ ਸ਼ੁਰੂ ਕਰਤਾ।
ਉਹ ਭਾਈ ਮੇਰੀ ਗੱਲ ਸੁਣੋ, ਆ ਜਿਹੜੇ ਸਟਿੰਗ ਪੀਂਦੇ ਨਾ ਆਪਾਂ ਵੀਹ ਰੁਪਈਆਂ ਦੀ ਰੋਜ਼ ਸ਼ਾਮ ਦੀ, ਵੀਹ ਰੁਪਈਆਂ ਸ਼ਾਮ ਨੂੰ ਸਟਿੰਗ ਪੀ ਲਈ, ਠੀਕ ਹੈ, ਉਹ ਸਟਿੰਗ ਬੰਦ ਕਰਤੀ ਆਪਾਂ।
ਹਾਂ ਹਾਂ, ਉਹ ਸਟਿੰਗ ਬੰਦ ਕਰਤੀ। ਕਿਆ ਕੀ ਰੇਟ ਦਿੱਤਾ ਕੇਲੇ?
ਕਹਿੰਦੇ ਆਪਾਂ ਨੂੰ ਪੰਜਾਹ ਰੁਪਏ ਦਿੱਤੇ ਸੀ,
ਪੰਜਾਹ ਰੁਪਏ ਕਿਲੋ।
ਅਮਰੂਦ ਅੱਸੀ ਰੁਪਏ ਕਿਲੋ।
ਭਾਵੇਂ ਕਿ ਅਮਰੂਦ ਵਾਲੇ ਮਹਿੰਗੇ ਹੈ ਲੰਡੂ ਜੇ ਹੈ।
ਦੇਖੋ ਭਾਈ
ਕੰਮ ਤੇ ਬਈ ਬਾਅਦ ਚ ਗਏ, ਪਹਿਲਾਂ ਮੁੜ ਕੇ ਕਮਰੇ 'ਚ ਆ ਗਿਆ, ਕਿਉਂਕਿ ਸਾਨੂੰ ਤੁਹਾਨੂੰ ਪਤਾ ਹੀ ਆ, ਆਪਣੀ ਕੈਟਲ ਇੰਨੀ ਬੇਕਾਰ ਹੈ, ਇਹ ਖਰਾਬ ਹੋਈ ਰਹਿੰਦੀ ਹੈਗੀ। ਨਵੀਂ ਲਿਆਂਦੀ ਸੀਗੀ, ਇਹ ਵੀ ਖਰਾਬ ਹੋ ਗਈ। ਤੇ ਫਿਰ ਚਾਹ ਹੁਣ ਇੱਥੇ ਬਣਾਉਣ ਆਏ ਆ ਕਮਰੇ 'ਚ, ਤੇ ਚਾਹ ਬੰਨ ਦੇ ਤੇ ਆਪ ਦਾ ਕੋਟਾ ਮੈਂ ਇੱਥੇ ਹੀ ਕਰਕੇ ਜਾਊਂਗਾ ਪੂਰਾ। ਨਾਲ ਬਿਸਕੁਟ ਲੈ ਆਇਆ ਦਸਾਂ ਵਾਲੇ, ਚਾਹ ਪੀ ਕੇ ਤੇ ਦੁਬਾਰਾ ਉੱਥੇ ਜਾ ਕੇ ਸਟੋਰ ਤੇ ਫੇਰ ਪੀਊਂਗਾ ਚਾਹ। ਇੱਥੇ ਵੀ ਇੱਕ ਵਾਰੀ ਕੋਟਾ ਪੂਰਾ ਕਰਕੇ ਜਾਊਂ। ਹੋ ਗਿਆ ਜੀ ਕੰਮ ਤੋਂ ਵਿਹਲੇ, ਚੱਲੀਏ ਘਰਾਂ ਨੂੰ। ਅੱਜ ਘਰੇ ਜਾਂਦੇ ਆ ਮਣੀ ਵਰਗਿਆਂ ਨਾਲ ਬਾਈ। ਤੇ ਜੁੱਤਾ ਲਿਆਗਾ ਜਿੰਮ ਚ ਪਾਉਣ ਵਾਸਤੇ, ਲਿਆ ਤਾਂ ਠੀਕ ਠੀਕ ਠਾਕ ਜਿਹੀ ਆ ਵਿਚਾਰਾ, ਟਾਈਮ ਪਾਸ ਜਾ ਕਰਾ ਜੂਗਾ। ਹਜ਼ਾਰ ਕੁ ਰੁਪਏ ਦਾ, ਬਾਹਲੇ ਪੈਸੇ ਨਹੀਂ ਲਾਏ। ਇਹ ਵੀ ਲੈਣਾ ਨਹੀਂ ਸੀਗਾ, ਬਸ ਲੈਣਾ ਪੈ ਗਿਆ। ਤੇ ਮਣੀ ਵਰਗਿਆਂ ਨਾਲ ਜਾਂਦੇ ਅੱਜ। ਆ ਜਾਓ ਉਸਤਾਦ ਜੀ, ਆ ਜਾਓ, ਆ ਜਾਓ। ਅੱਜ ਦਾ ਆਊਟਲੈਟ ਮੈਂ ਨਾ ਮੈਂ ਮਹਿੰਗਾ ਕਰਿਆ ਆਂਦਾ, ਆਹ ਦੇਖ ਲਓ, ਸਾਰਾ ਖਰਚਾ ਕਰਤਾ ਬਾਬਾ, ਸਾਰੀ ਤਨਖਾਹ ਚੱਕਤੀ ਹੈਂ। ਹੋਰ ਲਾ ਦਈਏ ਮੈਂ ਕਿਹਾ ਇਕੱਠੇ ਦਸ ਪੰਦਰਾਂ ਹਜ਼ਾਰ ਰੁਪਈਆ ਯਾਰ। ਆ ਜਾਓ ਚੱਲੀਏ। ਐ ਬਾਬਾ ਪੈ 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 ਬਾਬਾ ਐ ਟੈ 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 ਟੈ। ਬਾਬਾ ਦੇਖ ਜੇ ਮੈਂ ਲੱਗਣਾ ਕਿੱਦਾਂ ਗੇੜਾ ਉਤਰ ਕੇ ਮੈਂ ਅਸੀਂ ਕੁਝ ਨਹੀਂ ਹੁੰਦਾ, ਅੱਕੇ ਪਏ ਆ ਬੂਟ ਵੇਚ ਵੇਚ ਕੇ। ਹੈਂ, ਜਾਮ ਲਵਾਈ ਬੈਠੇ ਨਾ ਉਹ ਚੰਦਰੇ। ਹੈਂ, ਜਾਮ ਲਵਾਤਾ ਬਾਬਾ ਸ਼ਾਦੀ ਨੇ। ਉਸ ਤਾਂ ਤੂੰ ਆਵੇ ਕੁਛ ਹੜੰਬੇ ਕਰਕੇ ਨਹੀਂ ਕੁਛ ਦਿਖਦਾ ਇੱਥੇ। ਆ ਗਏ ਜੀ ਘਰ ਕੋਲੇ ਤੇ ਰਾਹ 'ਚ ਬਾਈ ਧੂਆਂ ਧੂਆਂ, ਝੋਨੇ ਹੁਣ ਬਾਹਲੇ ਬੀਜਦੇ ਆ ਲੋਕ, ਤੇ ਉਹਦਾ ਕਰਕੇ ਪਰਾਲੀ ਨੂੰ ਅੱਗ ਲਾ ਧੂਆਂ ਹੀ ਧੂਆਂ ਹੋਇਆ ਪਿਆ। ਮਾਤਾ ਜੀ,
ਕੌਣ ਹੈ?
Please open the door. Good morning ਜੀ। ਐਡਾ ਦਰਾਂ 'ਚ ਦਾਇਆ ਮੰਜਾ ਵੀ ਗੇਟ ਵੀ ਨਾ ਖੁੱਲੇ।
ਹੋਰ।
ਹੈ, ਕੀ ਹਾਲ ਹੈ?
ਠੀਕ ਹੈ, ਵਧੀਆ ਹੈ, ਵਧੀਆ, ਚੜ੍ਹਦੀ ਕਲਾ।
ਹੈ ਰੋਟੀਆਂ ਖਾ ਲਈਆਂ?
ਹਾਂ।
ਬੱਚਾ
ਚੱਲ ਗਿਆ।
ਹੈ?
ਚੱਲ ਗਿਆ।
ਪੱਕੀ ਗੱਲ ਹੈ?
ਹੋਰ।
ਇਹ ਚ ਬੱਚਾ ਹੀ ਹੈ?
ਨਾ, ਇਤਨਾ ਨੂੰ ਕੱਲੀ ਉਹ ਗਾਂ ਨਾ ਕਿਤੇ ਉਹ ਕਰੇ।
ਹੈ ਨਾ, ਕੀ ਹੋ ਗਿਆ ਜੀ ਉਹਨੂੰ?
ਮੈਨੂੰ ਪਤਾ ਹੀ ਨਹੀਂ, ਦਵਾਈ ਵੀ ਦੇਈ ਜਾਂਦੇ ਸੀ ਕਿੱਦੇ ਦੇ, ਦੁੱਧ ਵੀ ਪਾਈ ਜਾਂਦੇ ਸੀ, ਉਹ ਤੇ ਨਹੀਂ ਕੀ ਹੋ ਗਿਆ।
ਨਾਲੇ ਡਾਕਟਰ ਕਹਿੰਦਾ ਸੀ ਕੁਛ ਨਹੀਂ ਹੁੰਦਾ।
ਪਰ ਕੀ ਪਤਾ ਪੁੱਤ, ਇਹਨਾਂ ਦਾ ਕਿਹੜਾ ਪਤਾ ਲੱਗਦਾ ਹੈਗਾ।
ਤੇ ਗਾਂ ਤਾਂ ਠੀਕ ਆ?
ਗਾਂ ਤਾਂ ਠੀਕ ਹੈ।
ਕਿੱਦੇ ਮਰ ਗਿਆ?
ਅੱਜ।
ਅੱਜ ਹੀ ਮਰਿਆ?
ਰਾਤ ਚੰਗਾ ਉਹਦਾ ਨੀਰਾ ਖਾਧਾ ਹੈ, ਦੋ ਦੋ ਚੁੰਬੜੀ ਦੁੱਧ ਦੀ ਜਗਾਈ ਹੈ, ਦਵਾਈ ਦਿੱਤੀ ਹੈ। ਇਹ ਤਾਂ ਜਿਉਂ ਹੋਇਆ।